ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਕਹਿੰਦੇ ਵੀ ਪਹੁੰਚੇ ਹੋਏ ਆ ਚੀਮਾ ਮੰਡੀ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਜਰਸੀ ਗਾਵਾਂ ਦੇ ਉੱਤੇ ਕਹਿੰਦੇ ਵੀ ਸਪੈਸ਼ਲ ਵਪਾਰ ਦਾ ਕੰਮ ਆ ਬਾਈ ਹੋਰਾਂ ਦਾ। ਅੱਜ ਇੱਕ ਗਿਰ ਵੀ ਦਿਖਾਵਾਂਗੇ, ਗੈਰੀ ਘੁਮਾਈ ਕੈਮਰਾ ਗਿਰ ਕਨੀ। ਗਿਰ ਨਸਲ ਦੀ ਵੱਛੀ ਦਿਖਾਵਾਂਗੇ, ਫੁੱਲ ਠੰਡੀ ਸੀਲ ਹੈ, ਦੰਦਾਂ 'ਚ ਹੈਗੀ ਆ 2 ਦੰਦ ਤੇ ਸੁਭਾਅ ਦੀ ਠੰਡੀ ਆ ਗਈ, ਬਿਲਕੁਲ ਓਰੀਜਨਲ ਗਿਰ ਆ ਗਈ। ਤੇ ਪਹਿਲਾ ਦੂਜਾ ਸੂਆ ਜਰਸੀ ਦਿਖਾਵਾਂਗੇ, ਦੰਦਾਂ 'ਚ ਹੀ ਦਿਖਾ ਦਾਂਗੇ। ਇੱਕ ਸੂਈ ਹੋਈ ਆ, ਨਾਲ ਉਹਦੇ ਆ ਗਈ ਵੱਛੀ। ਤੇ ਬਾਕੀ ਜਿਹੜੀ ਗੱਲਬਾਤ ਆ ਕਹਿੰਦੇ ਵੀ ਰਾਜੂ ਨੇ ਕਰਨੀ ਆ। ਆ ਜਾ ਰਾਜੂ, ਹੋਰ ਕਿਵੇਂ ਆ?
ਵਧੀਆ ਵਧੀਆ, ਤੁਸੀਂ ਜਮਾ ਚੜ੍ਹਦੀ ਕਲਾ।
ਚੜ੍ਹਦੀ ਕਲਾ? ਚੱਲਦਾ ਕੰਮ ਟੌਪ ਤੇ ਜਮਾ?
ਜਮਾ ਟੌਪ।
ਹੈ। ਪਹਿਲਾਂ ਤਾਂ ਗੈਰੀ ਵੱਛੀ ਦੀ ਮਾਰ ਦੇ ਕੈਮਰਾ ਓਏ, ਪਹਿਲਾਂ ਤਾਂ ਵੱਛੀ ਕਰਾ ਦੇ ਚੈੱਕ, ਫੁੱਲ ਐਕਟਿਵ ਆ ਗਈ, ਆ ਵੀ ਪਿਓਰ ਜਰਸੀ 'ਚ ਹੀ ਗਈ। ਤੇ ਹੁਣ ਇਹਦੀ ਮਾਂ ਤੇ ਮਾਰ ਦੇ ਕੈਮਰਾ, ਇਹ ਵੀ ਪਿਓਰ ਜਰਸੀ 'ਚ ਆ ਗਈ ਰਾਜੂ, ਹਨਾ?
ਹਾਂ, ਪਹਿਲਣ।
ਇੱਥੋਂ ਅਡਰ ਕੁਆਲਿਟੀ ਕਰਾ ਦੇ ਚੈੱਕ। ਵੱਛੀ ਆ ਗਈ, ਪਹਿਲਾ ਸੂਆ, ਦੰਦਾਂ 'ਚ ਕਿਵੇਂ ਰਾਜੂ?
ਚਾਰ ਦੰਦ।
ਸਾਫ ਸੂਫ ਵਾਲੀ ਆ ਨਾ?
ਹਾਂ।
ਸਾਫ ਵਾਲੀ ਆ, ਤੋਰ ਖੋਲ ਕੇ। ਦੰਦਾਂ 'ਚ ਆ ਗਈ ਚਾਰ ਦੰਦ, ਮੂੰਹ ਬਿਲਕੁਲ ਛੋਟਾ, ਮੱਥੇ 'ਚ ਟੋਆ, ਅੱਖ ਮੋਟੀ, ਜਿੰਨੇ ਕੁ ਜਰਸੀ ਵਾਲੇ ਗੁਣ ਹੁੰਦੇ ਨੇ ਸਾਰੇ ਪੂਰੇ ਕਰਦੀ ਆ। ਅਡਰ ਰੱਖਦੀ ਆ ਬਿਲਕੁਲ ਫਿਕਸ, ਤੇ ਜਿਹੜਾ ਥਣ ਆ, ਥਣ ਵੀ ਫੁੱਲ ਗੈਪ ਤੇ ਆ, ਤੇ ਹੱਥੀ ਚਵਾਈ ਵਾਲਾ ਥਣ ਲੱਗਿਆ, ਮੁੱਠੀ ਵਾਲਾ। ਕਿੰਨੇ ਦਿਨ ਦੀ ਸੂਈ ਆ ਬਾਈ?
ਇਹ ਪਰਸੋਂ ਦੀ।
ਪਰਸੋਂ ਦੀ। ਕਿੰਨੀ ਕੁ ਬੌਲੀ ਆ?
12-13 ਲੀਟਰ ਬੌਲਾ ਤਿਆਰ ਹੈਗਾ।
15 ਕਿਲੋ ਕਰ ਦੂਗੀ?
ਸੋਬਤੀ।
ਇੱਥੇ ਰੋਕ ਲਾ ਮਾੜੀ ਜਿਹੀ, ਇੱਥੋਂ ਮਾਰਦੀ ਗੈਰੀ ਫੇਸ ਤੇ ਖੜਨੀ ਖੁੜਨੀ ਕਰਾ ਦੇ ਸਮਾਰ ਕੇ ਚੈੱਕ। ਸ਼ਕੀਨ ਵੀ ਫੁੱਲ ਆ ਗਈ ਤੇ ਬਰੀਡ ਵੀ ਚੰਗੀ ਬਣਾ ਦੂ ਤੇ ਬਾਕੀ ਕੱਦ ਕਾਠ ਵੀ ਚੰਗਾ ਕਰੂਗੀ। ਇੱਥੋਂ ਗੈਪ ਦਿਖਾ ਦੀ ਗਾਂ ਵਾਲੇ ਬੰਨਿਓ ਅਡਰ ਤੇ ਪਛਾਂ ਵਾਲੇ ਬੰਨਿਓ ਦਿਖਾ ਦੀ ਗੈਰੀ ਅਡਰ, ਭਲਵਾਨਾਂ ਵਾਲਾ ਸਿਸਟਮ ਹੀ ਆ ਵੱਛੀ ਦਾ। ਇੱਥੋਂ ਸਾਰੀ ਦਿਖਾ ਦੀ ਪਛਾਂ ਵਾਲੇ ਬੰਨਿਓ, ਤਸੱਲੀ ਕਰਾ ਦੇ ਦੇਖਣ ਵਾਲੇ ਸੱਜਣਾ ਦੀ ਅੱਜ ਹਰੇਕ ਪੱਖ ਤੋਂ। ਸਿਰਾ ਕਰਦੇ ਕੰਮ ਜਮਾ। ਤੇ ਨਾਲ ਜਿਹੜੀ ਵੱਛੀ ਆ ਨਾ, ਵੱਛੀ ਬਾਹਲੀ ਐਂਡ ਆ ਓਏ, ਵੱਛੀ ਬਾਹਲੀ ਜ਼ਬਰਦਸਤ ਆ ਗਈ ਨਾਲ ਇਹਦੇ, ਬਿਲਕੁਲ ਪਿਆਰੀ ਆ ਗਈ, ਓਰੀਜਨਲ ਜਰਸੀ ਦੇ ਵਿੱਚ ਹੈ। ਤੇ ਫੇਸ ਕਰ ਸਕਦੇ ਹੋ ਚੈੱਕ ਇੱਥੋਂ, ਪਿਓਰ ਜਰਸੀ 'ਚ। ਇਹਦਾ ਰਾਜੂ ਰੇਟ ਕੀ ਰਹੂਗਾ?
ਇਹਦਾ 70,000 ਰੁਪਇਆ ਲੈਣ ਦੇਣਾ।
ਪੂਰਾ?
ਪੂਰਾ।
ਰੇਟ ਫਿਕਸ ਕਰ ਦੀ ਜਮਾ, ਉਹ 'ਚ ਛੋਟ ਹੀ ਹੋਵੇ।
ਹਾਂ।
ਤਾਂ ਰੇਟ ਵਾਲਾ ਕੰਮ ਚੱਲੂ ਫਿਕਸ, ਤਕਰੀਬਨ ਹਰੇਕ ਵੀਡੀਓ 'ਚ ਹੀ ਹਨਾ ਫਿਕਸ ਜਿਹਾ ਹੀ ਹੁੰਦਾ ਹੈ। ਤੇ ਹੁਣ ਮਾਰਦੇ ਆ ਬੈਠ ਤੇ ਕੈਮਰਾ ਤੇ ਬਾਡੀ ਬੂਡੀ ਦਿਖਾ ਦੇ ਇਹਦੀ, ਬਾਡੀ ਦੀ ਆਹ ਚੀਜ਼ਾਂ ਦੀ ਕਿੰਨੀ ਮਜ਼ਬੂਤ ਆ ਗਈ। ਤੇ ਬਾਕੀ ਝੋਲਾ ਥੱਲੇ ਚੰਗਾ, ਥਣ ਦਾ ਸਾਈਜ਼ ਲੱਗਿਆ ਇਹਨੂੰ, ਜਿਵੇਂ ਆਪਾਂ ਕਹਿ ਲਈਏ ਵੀ ਯਾਰ ਚੰਗੀ ਮੱਝ ਨੂੰ ਲੱਗਿਆ ਹੁੰਦਾ। ਇਹਦਾ ਰਾਜੂ ਕਿਹੜਾ ਸੂਆ ਬਾਈ?
ਦੂਜਾ ਸੂਆ।
ਸੂਆ ਦੂਜਾ, ਜਾਨ ਵਜਨ ਵਜੂਦ ਆ ਗਿਆ ਫੁੱਲ। ਤੇ ਦਿਨ ਕਿੰਨੇ ਕੱਢਦੀ ਆ ਬਾਈ?
ਦਿਨ ਲੈਂਦੀ ਆ ਜੀ 15।
15?
ਹਾਂ।
15 ਦਿਨਾਂ ਤੱਕ ਤਾਂ ਫਿਰ ਨਾ ਇਹ ਤੋਂ ਬੈਠਿਆ ਜਾਣਾ ਨਾ ਉੱਠਿਆ ਜਾਣਾ, ਸਿਸਟਮ ਉਹ ਹੋ ਜਾਊਗਾ।
ਹਾਂ।
ਕੱਢ ਦੂ 15 ਦਿਨ?
ਕੱਢੂਗੀ।
ਮੈਨੂੰ ਲੱਗਦਾ ਪੰਜ ਚਾਰ ਕੱਢੂ ਯਾਰ।
ਦਿਨ ਪਏ ਨੇ।
ਹੈਂ?
ਦਿਨ ਪਏ ਨੇ ਵੀਰ।
ਪੂਰੇ 15?
ਹਾਂ।
ਕੀ ਰਿਕਾਰਡ ਦੱਸਿਆ ਇਹਦਾ?
ਇਹਦਾ ਪਹਿਲਣ ਦਾ ਦੱਸਿਆ 18-19 ਲੀਟਰ ਦਾ।
18-19 ਲੀਟਰ ਦਾ।
ਹਾਂ।
ਹਾਂ, ਹਾਈਟ ਆ ਗਈ ਮੀਡੀਅਮ, ਪਰ ਜਿਹੜਾ ਇਹਦਾ ਸਟਰਕਚਰ ਆ ਨਾ ਲੈਗ ਸਕੋਰ ਵਾਲੇ ਪੱਖ ਤੋਂ, ਉਹ ਚੀਜ਼ ਦੀ ਬਾਹਲੀ ਮਜ਼ਬੂਤ ਆ ਗਈ ਵੱਛੀ ਹਰੇਕ ਪੱਖ ਤੋਂ। ਆ ਗਈ ਜਰਸੀ ਦੇ ਵਿੱਚ ਹੀ, ਅਡਰ ਰੱਖੂਗੀ ਪੂਰਾ ਮਜ਼ਬੂਤ, ਜੜ ਵਾਲਾ ਕਹਿ ਦਿੰਦੇ ਜਿਹੜਾ ਆਪਾਂ, ਉਹ ਰੱਖੂਗੀ। ਥਣ ਆ ਗਿਆ ਮੱਝਾਂ ਵਰਗਾ। ਚਵਾਈ ਦੀ ਰਾਜੂ ਕਿਵੇਂ ਆ ਇਹ?
ਚਵਾਈ ਦੀ ਓਕੇ।
ਕਿਉਂਕਿ ਥਣ ਦਾ ਸਾਈਜ਼ ਇਹ ਦੱਸਦਾ ਵੀ ਚਵਾਈ ਦੀ ਫੋਕੀ ਨਿਕਲੂਗੀ ਬਿਲਕੁਲ।
ਵਜੂਦ ਫੁੱਲ ਆ, ਜਾਨ ਕਹਿ ਲਈਏ ਆਪਾਂ, ਜਾਨ ਵਜਨ ਵਜੂਦ ਫੁੱਲ ਆ।
ਹਾਂ ਹਾਂ,
ਇੱਥੋਂ ਗਰੀ ਆਰਡਰ ਦਿਖਾ ਦੀ ਇਹਦਾ। ਆਰਡਰ 'ਚ ਹਜੇ ਗੱਲ ਠੀਕ ਆ ਬਾਈ ਦੀ, ਢਿੱਲਾਂ ਢੁੱਲਾਂ ਬਹੁਤ ਪਈਆਂ। ਜੇ 5-4 ਦਿਨ ਤੱਕ ਵੀ ਬੱਚੀ ਸੂੰਦੀ ਆ, ਬਣੂਗੀ ਫੁੱਲ।
ਹੂੰ, ਬੋਲੋ।
ਐਂ ਕਹਿ ਸਕਦੇ ਆ ਆਪਾਂ ਯਾਰ, ਗੁੜ ਦਾ ਗੱਟਾ ਲਾਊਗੀ ਥੱਲੇ ਪੂਰਾ।
ਲਾਊਗੀ ਫੁੱਲ, ਤੁਰਿਆ ਨਹੀਂ ਜਾਣਾ।
ਇਹਦੇ ਰਾਜੂ ਕਿੰਨੇ ਪੈਸੇ ਲੈ ਲਾਂਗੇ?
ਇਹਦਾ ਵੀ 70।
ਇਹਦਾ ਵੀ 70 70 70 ਹੀ ਚੱਲੂ।
ਹਾਂ ਹਾਂ, 70 70 ਹੀ ਚੱਲੂ।
ਤੇ ਹੁਣ ਮਾਰਦੇ ਗਰੀ 3 ਨੰਬਰ ਵਾਲੀ ਤੇ ਕੈਮਰਾ, ਇਹਦੀ ਸ਼ਾਈਨਿੰਗ ਸ਼ੂਨਿੰਗ ਦਿਖਾ ਦੇ, ਬਾਡੀ ਦਿਖਾ ਦੇ, ਕੱਦ ਵਿੱਡ ਵੀ ਚੰਗਾ ਆ ਗਿਆ। ਤੇ ਇਹਦਾ ਸੂਆ ਕਿਹੜਾ ਬਾਈ?
ਪਹਿਲਾ।
ਪਹਿਲਾ ਸੂਆ।
ਹਾਂ, ਦੰਦਾਂ ਦੀ 4 ਦੰਦ।
ਦੰਦਾਂ 'ਚ? ਦੰਦਾਂ 'ਚ ਆ ਗਈ 4 ਦੰਦ, ਸੂਆ ਪਹਿਲਾ। ਰਾਜੂ ਨੇ ਮੋਡੀਫਾਈ ਨਹੀਂ ਕਰੀ ਹੋਈ, ਸਮਾਰ ਕੇ ਕੱਪੜਾ ਕੁੱਪੜਾ ਮਾਰ ਕੇ ਇਹਦੇ ਰੇਤਾ ਰੂਤਾ ਲੱਗਿਆ ਪਿਆ ਸੀ, ਪਰ ਆਰਡਰ ਵਾਲੇ ਇਹ ਵੀ ਚਿੱਬ ਕੱਢ ਦੂਗੀ ਜਦੋਂ ਤਿਆਰ ਹੋਊਗੀ। ਇਹਦੇ ਬਾਈ ਕਿੰਨੇ ਦਿਨ ਪੈਂਡਿੰਗ ਨੇ?
ਇਹਦਾ ਹਫਤਾ ਪਿਆ।
ਇੱਥੇ ਰੋਕ ਲਿਆ, ਘੁਮਾ ਕੇ ਲੰਬੀ ਖੜਾ ਲੈ ਇੱਥੇ, ਤੇ ਇੱਥੇ ਰੋਕ ਲੈ। ਇੱਥੋਂ ਗਰੀ ਦਿਖਾ ਦੀ ਲੰਬਾਈ, ਲੰਬਾਈ ਵੀ ਦਿਖਾ ਦੇ। 4 ਦੰਦ ਦਾ, ਕੱਦ ਫੁੱਲ ਆ ਗਿਆ ਤੇ ਥਣ ਦਾ ਸਾਈਜ਼ ਬਹੁਤ ਸੋਹਣਾ ਤੇ ਲੈਗ ਸਕੋਰ ਆ ਨਾ ਜਿਹੜਾ ਇਹਦਾ, ਉਹ ਬੜਾ ਜ਼ਿਆਦਾ ਮਜ਼ਬੂਤ ਕਹਿ ਸਕਦੇ ਆ ਆਪਾਂ। ਗਾਲੀਆਂ ਲੱਤਾਂ ਦਿਖਾਈਆਂ ਇੱਥੋਂ ਗਰੀ, ਬਿਲਕੁਲ ਸਟੇਟ ਤੇ ਲੈਗ ਸਕੋਰ ਨਾ ਫੁੱਲ ਮਜ਼ਬੂਤ ਆ ਗਿਆ। ਥਣ ਦਾ ਸਾਈਜ਼ ਆ ਜਿਹੜਾ ਉਹ ਵੀ ਮੱਝਾਂ ਵਰਗਾ ਹੀ ਆ ਇਹਦਾ ਵੀ, ਦੂਰਾ ਥਣ ਲੱਗਿਆ ਜਿਹੜੇ ਹਿਸਾਬ ਨਾਲ ਪਹਿਲਣਾ ਬੱਚੀ ਆ। ਲੈ ਜਾ ਰਾਜੂ ਇਹਨੂੰ। ਤੇ ਬਾਡੀ ਵਾਲੇ ਪੱਖ ਤੋਂ ਮਜ਼ਬੂਤ ਆ ਗਈ ਫੁੱਲ, ਆਰਡਰ ਦੀ ਜੜ ਵੀ ਫੁੱਲ ਮਜ਼ਬੂਤ ਆ ਗਈ ਇਹਦੀ। ਕਿੰਨੇ ਦਿਨ ਕੱਢ ਸਕਦੀ ਆ ਬਾਈ?
ਹਫਤਾ ਦਿਨ ਰਹਿੰਦੇ ਨੇ।
ਹਫਤੇ ਦੇ ਗੇੜ।
ਹੂੰ
ਇਹ ਆ ਗਈ 4 ਦੰਦ, ਪਹਿਲਾ ਸੂਆ। ਜਿਹੜੇ ਭਰਾ ਕਹਿੰਦੇ ਵੱਡੀਆਂ ਜਰਸੀਆਂ ਚਾਹੀਦੀਆਂ ਨੇ, ਵੱਡੀਆਂ ਜਰਸੀਆਂ ਲੈ ਕੇ ਆਏ ਆ ਅੱਜ। ਵਿੱਚ ਦਰਮਿਆਨੇ ਭਾਅ ਵਾਲੀਆਂ ਵੀ ਨੇ ਤੇ ਵੱਡੇ ਭਾਅ ਵਾਲੀਆਂ ਵੀ ਨੇ। ਵੱਡੇ ਭਾਅ ਵਾਲੀ ਵੱਡੀ ਏ ਮਿਲੂਗੀ ਫਿਰ, ਦਰਮਿਆਨਾ ਭਾਅ ਹੁੰਦਾ ਜਿਹੜਾ ਉਹ ਚ ਦਰਮਿਆਨੀ ਮਿਲਦੀ ਆ ਨਾ।
ਹੂੰ, ਉਹ ਦਰਮਿਆਨੀ।
ਸੁਭਾਅ ਦੀ ਕਿਵੇਂ ਆ?
ਠੰਡੀ ਸੀ ਲਾ।
ਠੰਡੀ ਜਮਾ?
ਹਾਂ,
ਸੁਭਾਅ ਦੀ ਠੰਡੀ ਆ। ਗਰੀ ਇੱਥੋਂ ਦਿਖਾ ਦੇ ਉਹ ਥਾਣੇ ਦੀ, ਇੱਥੋਂ ਵਿਊ ਕਰਕੇ ਦਿਖਾ ਦੇ। ਥਣ ਥੁਣ ਕੈਸਾ ਲੱਗਿਆ ਬੱਚੀ ਨੂੰ, ਐਨ ਮੁੱਠੀ ਵਾਲਾ ਥਣ ਬਣਾਊਗੀ ਐਨ। ਜਿਵੇਂ ਜਿਵੇਂ ਹਜੇ ਤਾਂ ਕੱਢਦੀ ਆ ਦਿਨ ਆ, ਗੂੰਦ ਹੀ ਮਾਰਦੀ ਆ। ਲੈ ਹਫਤਾ ਕੱਢ ਦੂ, ਘੱਟ ਤੋਂ ਘੱਟ ਹਫਤਾ 10 ਦਿਨ।
ਕੱਢਦੀ ਆ ਦੇਣਾ। ਹਾਂ ਹਾਂ ਹਾਂ, ਹਫਤਾ ਦਿਨ ਪੂਰੇ ਹੋਣ ਚ ਪਏ ਨੇ।
ਇਹਦੇ ਪੈਸੇ ਕਿੰਨੇ ਲੈ ਲਾਂਗੇ ਜੀ?
ਇਹਦਾ ਵੀ 70।
ਇਹਦਾ ਵੀ 70।
ਹਾਂ, ਨਾ ਨਾ ਨਾ
ਗਾਂ ਤਾਂ ਨਹੀਂ 70 70 ਮੰਗਦਾ ਕਿਤੇ, ਮੈਂ ਅੱਜ ਇੱਕ ਇੱਕ ਸੱਟੀ ਕਰਦੇ ਕੰਮ, ਸਾਰੀ 70 70 ਕਰਦੇ।
ਨਾ ਨਾ।
ਤੇ ਹੁਣ ਧੋਰ ਦੇ 4 ਨੰਬਰ ਵਾਲੀ। ਗਾਵਾਂ ਤਕਰੀਬਨ ਸਾਰੀ ਜਰਸੀ 'ਚ ਹੀ ਪੈਂਦੀਆਂ, ਇੱਕ ਆ ਗਈ ਆਪਣੀ ਜਿਹੜੀ ਗੁਜਰਾਤ ਵਾਲੀ ਨਸਲ ਆ ਗਈ, ਗਿਰ 'ਚ ਪੈਂਦੀ ਆ। ਧੋਰ ਦੇ ਬਾਈ ਖੋਲ ਕੇ 4 ਨੰਬਰ ਵਾਲੀ ਦਾ ਸੂਆ ਕਿਹੜਾ ਰਾਜੂ?
ਦੂਜਾ।
ਦੂਜਾ ਸੂਆ। ਕਿੰਨੇ ਦਿਨ ਕੱਢਦੀ ਆ?
ਇਹ ਵੀ ਕੱਢਦੀ ਆ ਹਫਤੇ।
ਹਫਤੇ ਦੇ ਗੇੜ।
ਹਾਂ,
ਇਹਨੇ ਕਿੰਨਾ ਕੁ ਦੁੱਧ ਪਾਇਆ?
ਇਹਨੇ 12-13 ਕਿਲੋ ਪਾਇਆ।
12 13।
ਹਾਂ ਹਾਂ,
ਤੇ ਆ ਗਈ ਜਰਸੀ ਦੇ ਵਿੱਚ ਹਨਾ। ਇਹਨੇ ਬਾਈ ਕਹਿੰਦਾ 12 ਤੋਂ 13 ਕਿਲੋ ਦੁੱਧ ਪਾਇਆ। ਇਹਦੀ ਹਾਈਟ ਉਹ ਦੂਜੀ ਨਾਲੋਂ ਥੋੜੀ ਜਿਹੀ ਘੱਟ ਕਹਿ ਸਕਦੇ ਆ ਆਪਾਂ। ਇਹ ਮੀਡੀਅਮ ਹਾਈਟ ਵਾਲੀਆਂ ਦਿਖਾਊਂਗਾ ਇਦੋਂ ਅੱਗੇ ਵਾਲੀਆਂ ਮੈਂ ਤੁਹਾਨੂੰ, ਤੇ ਫਿਰ ਉਦਾਂ ਦਾ ਇਹਨਾਂ ਦਾ ਰੇਟ ਹੋ ਜਾਊਗਾ, ਕਿਉਂਕਿ ਜਿੱਦਾਂ ਦਾ ਰੇਟ ਹੁੰਦਾ ਉਦਾਂ ਦੀ ਕੁਆਲਿਟੀ ਹੋ ਜਾਂਦੀ ਆ। ਜੇ ਤੁਸੀਂ ਕੁਆਲਿਟੀ ਉੱਚ ਕੁਆਲਿਟੀ ਲੈਣੀ ਆ ਤਾਂ ਉਦਾਂ ਦਾ ਬਾਈ ਕਹਿੰਦਾ ਫਿਰ ਵੀ ਰੇਟ ਥੋੜਾ ਉੱਚਾ ਹੋ ਜਾਂਦਾ ਕੁਆਲਿਟੀ ਦਾ, ਕਿਉਂਕਿ ਹਰੇਕ ਪ੍ਰਕਾਰ ਦੀ ਗਾਹਕੀ ਹੁੰਦੀ ਆ, ਦਰਮਿਆਨੀ ਵੀ ਹੁੰਦੀ ਆ ਤੇ ਰਾਜੂ ਉੱਚੀ ਵੀ ਹੁੰਦੀ ਆ ਨਾ।
ਹੂੰ, ਹਾਂ,
ਕਮਾਲ ਆ, ਕੋਈ ਗੱਲ ਨਹੀਂ, ਪਰੇਸ਼ਾਨ ਨਾ ਕਰ, ਇੱਥੋਂ ਥੋੜਾ ਤਲਿਆਰੇ ਦਾ ਕਰਦੀ ਆ। ਕਿੰਨੇ ਦਿਨ ਦੱਸਿਆ ਇਹਦੀ ਪੈਂਡਿੰਗ ਆ?
ਹਫਤਾ।
ਇੱਕ ਹਫਤਾ।
ਹਾਂ
ਇੱਥੇ ਰੋਕ ਲੈ, ਇੱਥੋਂ ਫੇਸ ਕੁਆਲਿਟੀ ਤੇ ਮਾਰਦੀ ਗਰੀ ਕੈਮਰਾ ਇੱਕ ਵਾਰੀ। ਆ ਉਧਰ ਨੂੰ ਭੱਜਦੀ ਆ ਨਾ, ਇੱਥੋਂ ਮਾਰਦੇ।
ਹਾਂ
ਆ ਗਈ ਪਿਓਰ ਜਰਸੀ ਦੇ ਵਿੱਚ। ਲੈ ਚੱਲ ਬਾਈ। ਦੁੱਧ ਬਾਈ ਕਹਿੰਦਾ 12-13 ਕਿਲੋ ਇਹਨੇ ਪਹਿਲਾਂ ਨੇ ਪਾਇਆ ਹੋਇਆ। ਤੇ ਬਾਕੀ ਬਾਈ ਵਰਗੇ ਉਹੀ ਡਿਟੇਲ ਦੱਸਦੇ ਆ ਜਿਹੜੀ ਅੱਗਿਓਂ ਦੱਸ ਕੇ ਭੇਜਦੇ ਆ। ਤੇ ਬਾਕੀ ਤੁਸੀਂ ਸੱਜਣੋ ਆਪਦੀ ਸਮਝ ਤੋਂ ਕੰਮ ਲੈਣਾ ਹੁੰਦਾ ਵੀ ਮੇਰੇ ਘਰੇ 12 ਪਾਊ, 13 ਪਾਊ, ਜਾਂ ਮੇਰੇ ਕੋਲੇ ਆ ਕੇ ਬਾਈ ਇਹ 15 ਪਾ ਦੂਗਾ।
ਹਾਂ,
ਅੱਜ ਦੀ ਘੜੀ ਗਾਵਾਂ ਓਕੇ ਦੀ ਰਿਪੋਰਟ ਨੇ, ਉਰੋਂ ਪਾਸ ਕਰਕੇ ਲੈ ਜਿਓ। ਜਦੋਂ ਗੇਟੋਂ ਬਾਹਰ ਹੋ ਗਈ, ਉਹ ਤੋਂ ਬਾਅਦ ਬਾਈ ਦੀ ਕੋਈ ਗਾਰੰਟੀ ਨਹੀਂ ਹੈਗੀ ਦੁੱਧ ਦੀ।
ਕੋਈ ਗਾਰੰਟੀ ਨਹੀਂ ਹੈਗੀ।
ਇਹਦੇ ਰਾਜੂ ਕਿੰਨੇ ਪੈਸੇ ਲੈ ਲਾਂਗੇ?
ਇਹਦਾ 42,000 ਰੁਪਇਆ।
ਹੋ ਜੂ ਮਾਨਤਾ ਨੇ ਇਹਦਾ ਹੈ?
ਕਰ ਦਾਂਗੇ, ਕਰ ਦਾਂਗੇ।
ਪੂਰਿਆਂ ਪਾਰਿਆਂ ਦੀ ਕਰ ਦਾਂਗੇ ਹੈ? ਉਧਰਲੇ ਬੰਨੇ ਝਾਕਦਾ ਖੜਾ ਉਧਰ ਬੰਦਾ ਕੋਈ ਹੈ।
ਨਾ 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 ਨਾ,
42 ਚੋਂ ਮਾਨਤਾਨ ਬਾਈ ਕਹਿੰਦਾ ਕਰ ਦਿਆਂਗੇ।
ਹਾਂ
ਤੇ ਹੁਣ ਮੇਰਾ ਖਿਆਲ ਇਹਦਾ ਆ ਗਿਆ ਪੰਜਵਾਂ ਨੰਬਰ ਹਨਾ।
ਹਾਂ,
ਇਹ ਆ ਗਈ 5 ਨੰਬਰ ਤੇ, ਇਹ ਵੀ ਜਰਸੀ ਦੇ ਵਿੱਚ ਹੀ ਪੈਂਦੀ ਆ ਤੇ ਸਟਰਕਚਰ ਇਹਦਾ ਵੀ ਸੋਹਣਾ। ਉੱਤੋਂ ਢਾਂਚੇ ਦੀ ਗੱਲ ਕਰ ਲਈਏ ਆਪਾਂ। ਇਹਦਾ ਸੂਆ ਕਿਹੜਾ ਬਾਈ? ਇਹਦਾ ਸੂਆ ਕਿਹੜਾ ਰਾਜੂ?
ਇਹਦਾ ਸੂਆ ਦੂਜਾ,
ਇਹਦਾ ਕੀ ਰਿਕਾਰਡ ਆ ਪਹਿਲਣ ਦਾ?
ਇਹਦਾ ਵੀ ਉਹਨਾਂ ਕੇ ਦੁੱਧ ਆ ਭਰਾ।
ਹਾਂ, ਇਹ ਪਹਿਲਣਾ ਦੋਨੇ ਕੱਚੀਆਂ ਜ਼ਰੂਰ ਨੇ ਥੋੜੀਆਂ ਜਿਹੀਆਂ ਹਨਾ।
ਹਾਂ, ਕੱਚੀਆਂ ਹੈਗੀਆਂ ਨੇ।
ਹਾਂ, ਥਣ ਦਾ ਸਾਈਜ਼ ਉਹ ਸੋਹਣਾ ਰੱਖਣਗੀਆਂ, ਝੋਲ ਚੰਗੀ ਆ ਤੇ ਆਰਡਰ ਰੱਖਣਗੀਆਂ ਫਿਕਸ ਫਿਕਸ। ਘੁਮਾ ਕੇ ਰੋਕ ਲੈ ਇਹਨੂੰ ਖੜਾ ਕੇ ਬਾਈ, ਇੱਧਰਲੇ ਬੰਨੇ ਘੁਮਾ ਲੈ ਤੇ ਇੱਥੋਂ ਕਰੀ ਲੰਬਾਈ ਲੰਬੂਈ ਦਿਖਾ ਦੀ, ਫੇਸ ਵਾਲੇ ਪੱਖ ਤੇ ਮਾਰਦੀ ਕੈਮਰਾ।
ਹਾਂ,
ਤੇ ਇੱਥੇ ਰੋਕ ਲੈ ਬਾਈ, ਫੇਸ ਕੁਆਲਿਟੀ ਤੇ ਕੈਮਰਾ ਮਾਰ ਦੂਗਾ, ਲੰਬਾਈ ਲੰਬੂਈ ਦਿਖਾ ਦੂਗਾ। ਤੇ ਲੈ ਚੱਲ ਬਾਈ। ਇਹਦੇ ਕਿੰਨੇ ਦਿਨ ਪੈਂਡਿੰਗ ਦੱਸੇ ਨੇ?
ਇਹਦੇ ਵੀ ਹਫਤਾ ਹੀ।
ਹਫਤਾ 10 ਦਿਨ ਹਨਾ, ਕਿਉਂਕਿ ਹਫਤੇ ਡੇਢ ਗੇੜੇ ਵੀ ਬੈੜ ਰੈਡੀ ਹੋ ਜੂ।
ਹਾਂ,
ਤਕਰੀਬਨ ਇਹ ਬੈੜਾਂ ਦੋਨੇ ਜੇ ਗੱਲ ਕਰ ਲਾਂ ਮੈਂ ਇਕੱਠੀਆਂ ਜੀ ਤਿਆਰ ਹੋਣਗੀਆਂ।
ਹੂੰ,
ਇਹਦੇ ਨਾਲ ਵਾਲੀ ਤੇ ਇਹ ਆਰਡਰ ਬਿਲਕੁਲ ਨਾਲ ਲੱਗਮਾ ਰੱਖਣਗੀਆਂ, ਥਣ ਦਾ ਸਾਈਜ਼ ਵੀ ਸੋਹਣਾ ਰੱਖਣਗੀਆਂ। ਲੈ ਚੱਲ ਬਾਈ ਗਾਂ ਨੂੰ। ਇਹਦੇ ਰਾਜੂ ਪੈਸੇ ਕਿੰਨੇ ਲਵੇਂਗਾ?
ਇਹਦਾ 40 ਲੈਣ ਦੇਣ
ਉਹਦਾ 42, ਇਹਦਾ 40, ਜੋੜਾ 80 ਦਾ ਪਾ ਦਿਆਂਗੇ
ਪਾ ਲਾਂਗੇ, ਪਾ ਲਾਂਗੇ।
ਹੈ। ਆ ਜੋੜਾ ਇਹ 80,000 ਦਾ ਹੋ ਜਾਊਗਾ।
ਹੂੰ
ਦੋਏ ਕਿਸੇ ਸੱਜਣ ਨੇ ਲੈਣੀਆਂ ਨੇ, ਜੋੜਾ 80 ਦਾ ਹੋ ਜਾਊਗਾ, ਮੌਕੇ ਤੇ ਤਿਆਰ ਹੋਣਗੀਆਂ।
ਹੂੰ
ਤੇ ਦੁੱਧ ਜੇ ਬਾਹਲਾ ਨਹੀਂ, ਜਿਵੇਂ ਬਾਈ ਨੇ ਪਹਿਲੇ ਸੂਏ ਦਾ 12-12 ਦੱਸਿਆ, ਤੁਸੀਂ 25 ਕਿਲੋ ਮੰਨ ਕੇ ਵੀ ਦੁੱਧ ਲੈ ਸਕਦੇ ਹੋ, ਕਿਉਂਕਿ ਇਹਨਾਂ ਦੀ ਜਿਹੜੀ ਫੈਟ ਪਰਸੈਂਟੇਜ ਹੁੰਦੀ ਆ ਉਹ ਭਰਾਵਾਂ ਨੂੰ ਪਤਾ ਹੀ ਆ ਵੀ ਚੰਗੀ ਫੈਟ ਦੀਆਂ ਮਾਲਕ ਨੇ ਇਹ। ਤੇ ਹੁਣ ਮਾਰਦੇ ਗਿਰ ਤੇ, ਪਹਿਲਾਂ ਹੱਥ ਮਾਰ ਕੇ ਦਿਖਾਈਏ ਥੱਲੇ ਵੀ ਗਰਮ ਸ਼ਰਮ ਤਾਂ ਨਹੀਂ ਹੈਗੀ।
ਹੂੰ,
ਦੰਦਾਂ 'ਚ ਕਿਵੇਂ ਆ?
ਦੰਦਾਂ 'ਚ ਦੋ ਦੰਦ।
ਦੰਦਾਂ 'ਚ ਪਿਓਰ ਦੋ ਦੰਦ ਹੈ।
ਹਾਂ, ਆਇਆ ਲੈ,
ਦਿਖਾ ਦੇ ਗਰੀ।
ਆ ਜਾ ਗਿਆ।
ਸਵਾਦ ਹੀ ਆ ਗਈ, ਬਿਲਕੁਲ ਠੰਡੀ ਨੀਵੀਂ ਪਾਈ ਖੜੀ ਆ। ਕਈ ਵਾਰੀ ਨਾ ਪਸ਼ੂ ਕੀ ਹੁੰਦਾ, ਉੱਪਰੇ ਬੰਦੇ ਤੋਂ ਉੱਪਰਾਂ ਮਨਾ ਜਾਂਦਾ।
ਲੈ ਲੈ,
ਜਿੱਦਾਂ ਆਪਾਂ ਇਹਦੇ ਨੇੜੇ ਜਾਵਾਂਗੇ, ਹੋ ਸਕਦਾ ਥੋੜਾ ਇਹ ਆਪਾਂ ਤੋਂ ਤਿੜਕੇ, ਜਿੱਦਾਂ ਕੋਈ ਇਹਦੀ ਸੰਭਾਲ ਕਰੂਗਾ ਉਦਾਂ ਉਦਾਂ ਉਹ ਬੰਦੇ ਦੇ ਤੇ ਜਾਣਾ ਬਾਈ।
ਠੰਡੀ ਸੀ ਲਾ,
ਇਹ ਆ ਗਈ ਬਾਈ ਪਿਓਰ ਗਿਰ ਦੇ ਵਿੱਚ ਆ ਗਈ, 100 ਦਾ 100। ਮੱਥਾ ਚੈੱਕ ਕਰ ਸਕਦੇ ਹੋ, ਫੇਸ ਕੁਆਲਿਟੀ ਸਿੰਗਾਂ ਵਾਲੇ ਪੱਖ ਤੋਂ ਹਨਾ, ਕੰਨਾਂ ਵਾਲੇ ਪੱਖ ਤੋਂ। ਦੰਦਾਂ 'ਚ ਦੋ ਦੰਦ ਦਾ, ਸੂਆ ਪਹਿਲਾ। ਤੇ ਸੀਮਨ ਕਿਹੜਾ ਲੱਗਿਆ ਬਾਈ, ਕੁਛ ਪਤਾ ਇਹਦੇ?
ਗਿਰਦਾ ਹੀ ਆ।
ਗਿਰਦਾ ਹੀ ਲੱਗਿਆ ਵਾ। ਇਹ ਨਾ ਹੋਵੇ ਕਿਤੇ ਜਾ ਕੇ ਜਰਸੀ ਦਾ ਦੇ ਦੇ ਜਾਂ HF ਦਾ।
ਨਾ,
ਕਾਮਧੇਨੂ ਵਾਲਿਆਂ ਦਾ ਬਾਈ ਕਹਿੰਦਾ ਗਿਰਦਾ ਲੱਗਿਆ ਪਿਆ ਇਹਦੇ ਸੀਮਨ, ਤੇ ਬਾਡੀ ਸਟਰਕਚਰ ਦੀ ਬਹੁਤ ਮਜ਼ਬੂਤ ਆ ਗਈ ਇਹ ਵੀ। ਇਹਦੇ ਦਿਨ ਕਿੰਨੇ ਕੁ ਪੈਂਡਿੰਗ ਨੇ ਬਾਈ?
14 ਤਰੀਕ ਨੂੰ ਦਿਨ ਪੂਰੇ ਨੇ।
14 ਨੂੰ।
ਹਾਂ।
ਉਹ ਕੱਢ ਸਕਦੀ ਆ ਉੱਤੇ 5-7 ਦਿਨ ਹਨਾ?
ਹਾਂ।
ਆ 14 ਨੂੰ ਦਿਨ ਇਹਦੇ ਪੂਰੇ ਨੇ, 5 ਤੋਂ 7 ਦਿਨ ਇਹ ਉੱਪਰ ਲਿਜਾ ਸਕਦੀ ਆ। ਅੱਜ ਹੈਗੀ ਆ 3 ਤਰੀਕ ਤੇ 11 ਦਿਨ ਬਾਈ ਕਹਿੰਦਾ ਇਹਦੇ ਪੈਂਡਿੰਗ ਨੇ। ਤਰੀਕਾਂ ਦੇ ਹਿਸਾਬ ਨਾਲ ਹੋ ਸਕਦਾ ਵੀ ਹਫਤਾ ਖੰਡ ਉੱਪਰ ਵੀ ਲੈ ਜੇ ਵੱਛੀ। ਝੋਲ ਚੰਗੀ ਆ, ਆਰਡਰ ਸੋਹਣਾ ਬਣਾਊ, ਬਣਾਊ ਫਿਕਸ, ਜਿੱਦਾਂ ਦਾ ਆਰਡਰ ਕਾਮਯਾਬ ਆਪਾਂ ਕਹਿ ਲਈਏ ਕਾਮਯਾਬ ਹੁੰਦਾ। ਤੇ ਦੰਦਾਂ 'ਚ ਪਿਓਰ ਦੋ ਦੰਦ ਹੀ ਆ ਰਾਜੂ?
ਪਿਓਰ ਦੋ ਦੰਦ।
ਦੰਦਾਂ 'ਚ ਬਾਈ ਕਹਿੰਦਾ ਆ ਗਈ ਪਿਓਰ ਦੋ ਦੰਦ ਤੇ ਆ ਵੀ ਪਿਓਰ ਗਿਰਚੀ ਗਈ। ਇੱਥੋਂ ਦਿਖਾ ਦੀ ਗਰੀ ਲੰਬੀ ਲੰਬੀ ਸਮਾਰ ਕੇ ਹੋਏ, ਹਰੇਕ ਪੱਖ ਤੋਂ ਪਿਓਰਟੀ ਦੇ ਵਿੱਚ ਆ ਗਈ। ਇਹਦਾ ਰਾਜੂ ਕੀ ਰੇਟ ਰਹੂਗਾ?
ਇਹਦਾ 60,000 ਰੁਪਇਆ ਲੈਣ ਦੇਣ।
60?
ਹਾਂ।
ਮਾਨਤਾਨੇ ਚੋਂ
ਮੈਂ ਛੋਟ ਛੱਪਾ ਹੀ ਆ।
ਹੈ?
ਛੋਟ ਛੱਪਾ ਹੀ ਹੋਣਗੇ।
ਮਸਾਂ ਲੈਂਦੇ ਆ ਭਾਲ ਕੇ ਤਾਂ ਕਹਿੰਦੇ ਹੈ।
ਮਸਾਂ ਲੈਂਦੀ ਆ। ਹਾਂ।
ਠੀਕ ਹੈ ਗੱਲ। ਨੰਬਰ ਬੋਲ ਦੇ ਤੇਰਾ।
98036 05888।
ਹਾਂਜੀ। 98036 ਤੇ 05888 ਬਾਈ ਦਾ ਨੰਬਰ ਆ। ਪਿੰਡ ਚੀਮਾ ਮੰਡੀ, ਜਦੋਂ ਸੁਨਾਮ ਤੋਂ ਮਾਨਸਾ ਨੂੰ ਜਾਂਦੇ ਆ, ਮੇਨ ਹਾਈਵੇ ਤੇ ਬਾਈ ਹੋਰਾਂ ਦਾ ਪਿੰਡ ਆ। ਸੰਪਰਕ ਬਾਈ ਨਾਲ ਕਰ ਲਿਓ, ਨੇੜੇ ਆ ਕੇ ਤਸੱਲੀ ਕਰਕੇ ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।